ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦੇ ਉੱਪਰ ਜਿਹੜੀ ਦੂਜੀ ਤੱਤਾ ਆਲੀ ਸਪਰੇਅ, ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਆ ਹੁਣ ਕੋਲ ਆਪਣੇ ਕੋਲ ਆਖਰੀ ਮੌਕਾ ਜਿਹੜਾ ਆਪਾਂ ਕਣਕ ਦਾ ਝਾੜ ਵਧਾਉਣ ਦਾ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਹੁਣ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਹਾਂ ਦੂਜੀ ਤੱਤਾ ਆਲੀ ਸਪਰੇਅ ਦੀ। ਇੱਥੇ ਕਿਸਾਨ ਵੀਰੇ, ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜਿਹੜੀ ਕਣਕ ਦਾ ਨਾਂ ਲਿਆ, ਜਿਵੇਂ ਤਿੰਨ ਸੌ ਸਤਾਈ ਜਾਂ ਅੱਠ ਸੌ ਛੱਬੀ 'ਤੇ ਸਪਰੇਅ ਕਰ ਸਕਦੇ, ਕਿਸੇ ਵੀ ਆਪਾਂ ਵੈਰਾਈਟੀ 'ਤੇ ਸਪਰੇਅ ਕਰ ਸਕਦੇ ਹਾਂ। ਇਹਦਾ ਵੈਸੇ ਆਪਾਂ ਨਾਂ ਲਿਆ ਵੀ ਜੇਕਰ, ਕਿਉਂਕਿ ਇਹ ਕਣਕਾਂ ਵੈਸੇ ਵੀ ਇਹਨਾਂ ਦਾ ਝਾੜ ਦੇਣ ਦੀ ਸਮਰੱਥਾ ਜ਼ਿਆਦਾ ਹੁੰਦੀ ਆ ਅਤੇ ਦੂਜੇ ਨੰਬਰ 'ਤੇ ਵੱਡੇ ਰਕਬੇ ਕਿਸਾਨ ਵੀਰਾਂ ਜ਼ਿਆਦਾ ਲਾਈਆਂ ਹੁੰਦੀਆਂ। ਸੋ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਇਹ ਸਪਰੇਅ ਸਿਰਫ ਤਿੰਨ ਸੌ ਛੱਬੀ ਜਾਂ ਅੱਠ ਸੌ ਛੱਬੀ ਜਾਂ ਤਿੰਨ ਸੌ ਸਤਾਈ 'ਤੇ ਕਰ ਸਕਦੇ ਹਾਂ। ਤੁਸੀਂ ਜਿਹੜੀ ਮਰਜ਼ੀ ਕਣਕ ਜੇ ਸਪਰੇਅ ਕਰ ਸਕਦੇ ਜੇ। ਸੋ ਹੁਣ ਕਿਸਾਨ ਵੀਰੋ, ਇਹਦਾ ਕਾਰਨ ਕੀ ਸਪਰੇਅ ਕਰਨ ਦੇ? ਕਿਉਂਕਿ ਜਦੋਂ ਹੁਣ ਆਪਣੀਆਂ ਕਣਕਾਂ, ਜਦੋਂ ਕਣਕ ਆਪਣੀ ਲਗਭਗ ਸੱਠ ਤੋਂ ਸੱਠ ਦਿਨ ਤੋਂ ਪਲੱਸ ਹੋ ਜਾਂਦੀ, ਸੱਠ ਪੈਂਹਠ ਸੱਤਰ ਦਿਨ ਤੱਕ ਚਲੇ ਜਾਂਦੀ ਆ, ਤਾਂ ਇਸ ਸਟੇਜ 'ਤੇ ਜਿਹੜੀ ਕਣਕ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਸਕਰੀਨ 'ਤੇ, ਕਿ ਆਪਣੀ ਕਣਕ ਦਾ ਰੰਗ ਇੱਦਾਂ ਦਾ ਜ਼ਰੂਰ ਹੋਣਾ ਚਾਹੀਦਾ, ਕਾਲਾ ਸ਼ਾਹ, ਕਣਕ ਦੇ ਵਿੱਚ ਕੋਈ ਘਾਟ ਨਹੀਂ ਹੋਣੀ ਚਾਹੀਦੀ। ਕਿਉਂਕਿ ਜੇ ਇੱਥੇ ਆਪਣੀ ਕਣਕ ਪੀਲਾਪਣ ਦਿਖਾਊਗੀ ਜਾਂ ਘਾਟ ਆਊਗੀ ਤਾਂ ਸਿੱਧਾ ਸਿੱਧਾ ਆਪਣੇ ਝਾੜ 'ਤੇ ਫਰਕ ਪੈਂਦਾ ਹੈ, ਚਾਹੇ ਕੁਆਂਟਲ ਦਾ ਪੈ ਜਾਵੇ, ਚਾਹੇ ਪੰਜ ਕੁਆਂਟਲ ਦਾ ਪੈ ਜਾਵੇ, ਤਾਂ ਇਹ ਜ਼ਰੂਰ ਪੈ ਜਾਂਦਾ ਝਾੜ 'ਤੇ। ਕਿਉਂਕਿ ਕਈ ਵਾਰ ਆਪਣੀਆਂ ਕਣਕਾਂ, ਕਿਉਂਕਿ ਕਿਸਾਨ ਵੀਰ ਜਾਣਦੇ ਵੀ ਕਿਸੇ ਵੀਰ ਦੀ ਤਾਂ ਵੀਹ ਕੁਆਂਟਲ ਝਾੜ ਦਿੰਦੀ ਅਤੇ ਕਿਸੇ ਕਈ ਵਾਰ ਆਪਣੀ ਕਣਕ ਪੱਚੀ, ਛੱਬੀ, ਸਤਾਈ, ਅਠਾਈ ਕੁਆਂਟਲ ਤੱਕ ਵੀ ਪਹੁੰਚ ਜਾਂਦੀ ਹੈ। ਉਹਦਾ ਮੇਨ ਕਾਰਨ ਇਹ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਆਣ ਕੇ ਇਹ ਜਿਹੜੀ ਆਪਣੀ ਸਟੇਜ ਹੁੰਦੀ ਹੈ ਕਣਕ ਦੀ ਸੱਠ ਤੋਂ ਲੈ ਕੇ ਸੱਤਰ ਪਝੱਤਰ ਦਿਨ ਦੀ, ਇੱਥੇ ਆਪਣੀ ਕਣਕ ਦੇ ਵਿੱਚ ਜੀ ਗਰੋਥ ਹੈ ਚੰਗੀ ਹੋਣੀ ਜ਼ਰੂਰੀ ਆ, ਜੇਕਰ ਆਪਾਂ ਰਿਕਾਰਡ ਝਾੜ ਲੈਣਾ ਜਾਂ ਫਿਰ ਆਪਾਂ ਕਹਿ ਦਈਏ ਚੰਗਾ ਝਾੜ ਲੈਣਾ। ਅਤੇ ਕਈ ਵਾਰ ਇੱਥੇ ਆਣ ਕੇ ਵੀ ਆਪਣੀਆਂ ਕਣਕਾਂ ਪੀਲੀਆਂ ਪੈ ਜਾਂਦੀਆਂ ਜਾਂ ਫਿਰ ਉਹਨਾਂ ਦੀ ਗਰੋਥ ਘੱਟ ਹੋ ਜਾਂਦੀ। ਉਹਦੇ ਦੋ ਤਿੰਨ ਕਾਰਨ ਹੁੰਦੇ। ਹੁਣ ਜੇਕਰ ਆਪਾਂ ਗੱਲ ਕਰੀਏ ਮੇਨ ਕਾਰਨ ਦੀ, ਅਤੇ ਵੱਡਾ ਕਾਰਨ ਹੁੰਦਾ ਕਿਸਾਨ ਵੀਰਾਂ ਦਾ, ਜੇਕਰ ਆਪਾਂ ਜਿਹੜੇ ਨਦੀਨ ਨਾਸ਼ਕ ਵਰਤਦੇ, ਉਹਦੇ ਕਰਕੇ ਆਪਣੀਆਂ ਕਣਕਾਂ ਬਾਅਦ ਦੇ ਵਿੱਚ ਲੰਮੇ ਸਮੇਂ ਤੱਕ ਪੀਲਾਪਣ ਦਿਖਾਈ ਜਾਂਦੀਆਂ, ਗਰੋਥ ਘੱਟ ਹੋਈ ਹੁੰਦੀ ਆ। ਤਾਂ ਉਹਦੇ ਨਾਲ ਨਾਲ ਜੇਕਰ ਆਪਾਂ ਗੱਲ ਕਈ ਵਾਰ ਆਪਣੇ ਕਿਸਾਨ ਵੀਰ ਜਿਹੜੀ ਅਗੇਤੀ ਯੂਰੀਆ ਬੰਦ ਕਰ ਦਿੰਦੇ, ਕਈ ਵਾਰ ਆਪਾਂ ਪੰਜਾਹ ਦਿਨ ਤੋਂ ਪਹਿਲਾਂ ਹੀ ਯੂਰੀਆ ਜਿਹੜੀ ਬੰਦ ਕਰ ਦਿੰਦੇ ਹਾਂ, ਉਹਦੇ ਨਾਲ ਵੀ ਜਿਹੜੀ ਆਪਣੀ ਕਣਕ ਸੱਠ ਪੈਂਹਠ ਦਿਨ 'ਤੇ ਜਾ ਕੇ ਪੀਲਾਪਣ ਦਿਖਾਉਣਾ ਸ਼ੁਰੂ ਕਰ ਦਿੰਦੀ ਆ। ਅਤੇ ਜਿਵੇਂ ਆਪਾਂ ਪਿਛਲੇ ਵੀ ਪਿੱਛੇ ਵੀ ਜ਼ਿਕਰ ਕੀਤਾ ਸੀ ਕਿ ਤੱਤਾਂ ਵਾਲੀਆਂ ਸਪਰੇਆਂ ਆਪਾਂ ਨੂੰ ਇੱਕ, ਦੋ ਜਾਂ ਤਿੰਨ ਵੀ ਆਪਣਾ ਜ਼ਰੂਰਤ ਦੇ ਮੁਤਾਬਕ ਕਰਨੀਆਂ ਪੈ ਸਕਦੀਆਂ। ਅਤੇ ਹੁਣ ਕਿਸਾਨ ਵੀਰ, ਜਿਹੜਾ ਆਪਣੇ ਪੰਜਾਬ, ਹਰਿਆਣਾ ਜਾਂ ਹੋਰ ਰਾਜਾਂ ਦੇ ਵਿੱਚ ਜਿਹੜਾ ਮੀਂਹ ਪਿਆ ਰਿਹਾ, ਬਾਰਿਸ਼ ਹੋ ਰਹੀ ਆ, ਹੋਈ ਜਾਂ ਪਿਛਲੇ ਦਿਨਾਂ 'ਚ ਕਿਣ ਮਿਣ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜਾ ਏਰੀਆ ਤੁਹਾਡਾ ਅਤੇ ਕਿੱਥੇ ਕਿੱਥੇ ਤੁਹਾਡੇ ਮੀਂਹ ਕਿੰਨਾ ਕੁ ਪਿਆ। ਕਿਉਂਕਿ ਹੁਣ ਕਿਸਾਨ ਵੀਰਾਂ ਨੇ ਦੂਜਾ ਪਾਣੀ ਵੀ ਲਾ ਦਿੱਤਾ, ਦੂਜਾ ਪਾਣੀ ਲਾਉਣ ਤੋਂ ਬਾਅਦ ਕਈਆਂ ਦੇ ਮੀਂਹ ਪੈ ਗਿਆ, ਕਈ ਕਿਸਾਨ ਵੀਰਾਂ ਨੇ ਨਹੀਂ ਲਾਇਆ ਦੂਜਾ ਪਾਣੀ। ਤਾਂ ਜਿੱਥੇ ਆ ਡਾਕਰ ਜ਼ਮੀਨਾਂ ਜਾਂ ਭਾਰਾ ਮੀਂਹ ਪੈ ਗਿਆ ਜਾਂ ਦੂਜੇ ਪਾਣੀ ਲਾਉਣ ਦੇ ਉੱਪਰ ਮੀਂਹ ਪੈ ਗਿਆ, ਤਾਂ ਉੱਥੇ ਵੀ ਕਣਕ ਆਉਣ ਵਾਲੇ ਦਿਨਾਂ 'ਚ ਪੀਲੀਆਂ ਪੈ ਸਕਦੀਆਂ, ਜੇਕਰ ਆਪਾਂ ਆਪਣੀ ਜ਼ਮੀਨ 'ਚ ਪਾਣੀ ਖੜ੍ਹਾ ਰਹਿੰਦਾ।
ਤਾਂ ਉਹਦੇ ਕਰਕੇ ਵੀ ਜਿਹੜੀ ਆਪਣੀ ਇੱਥੇ ਪੀਲਾਪਣ ਹੋ ਆ ਸਕਦਾ ਕਣਕ 'ਚ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ, ਕਿਉਂਕਿ ਜਦੋਂ ਕਣਕ ਦੇ ਵਿੱਚ ਪੀਲਾਪਣ ਰਹੂਗਾ ਲੰਮੇ ਸਮੇਂ ਤੱਕ, ਤਾਂ ਆਪਣੀ ਕਣਕ ਓਨਾ ਝਾੜ ਨਹੀਂ ਦਿੰਦੀ ਜਿੰਨਾ ਆਪਾਂ ਉਹ ਤੋਂ ਆਸ ਰੱਖਦੇ ਹਾਂ, ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੁਆਇੰਟਿੰਗ ਸਟੇਜ 'ਤੇ ਆਪਣੀ ਕਣਕ ਨੇ ਜਾਣਾ ਅਤੇ ਉਸ ਤੋਂ ਬਾਅਦ ਜਿਹੜਾ ਝੰਡਾ ਪੱਤਾ ਨਿਕਲਣਾ, ਝੰਡਾ ਪੱਤਾ ਨਿਕਲਣ ਲੱਗਿਆਂ ਜੇਕਰ ਆਪਣਾ ਝੰਡਾ ਪੱਤਾ ਨਿਕਲਦਿਆਂ ਸਾਰ ਹੀ ਪੂਰਾ ਹਰਾ ਭਰਾ ਕਾਲਾ ਸ਼ਾਹ ਨਿਕਲੂਗਾ, ਤਾਂ ਉਹ ਜਿਹੜਾ ਆਪਣੀ ਕਣਕ ਦਾ ਜਿਹੜਾ ਝਾੜ ਉਸ ਚੀਜ਼ 'ਤੇ ਵੱਧ ਦੇਖਣ ਨੂੰ ਮਿਲਦਾ। ਜੇਕਰ ਆਪਣਾ ਝੰਡਾ ਪੱਤਾ ਹੀ ਪੀਲੇਪਣ ਦੇ ਵਿੱਚ ਨਿਕਲੂਗਾ ਤਾਂ ਉੱਥੇ ਜਾ ਕੇ ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਜਿਹੜੀ ਘੱਟ ਹੁੰਦੀ ਆ, ਯਾਨੀ ਕਿ ਕਲੋਰੋਫਿਲ ਦੀ ਮਾਤਰਾ ਪੱਤਿਆਂ 'ਚ ਘੱਟ ਬਣਦੀ ਆ, ਹਰਾਪਨ ਘੱਟ ਰਹਿੰਦਾ, ਤਾਂ ਉਹਦੇ ਨਾਲ ਆਪਣਾ ਝਾੜ 'ਤੇ ਸਿੱਧਾ ਸਿੱਧਾ ਫਰਕ ਪੈ ਜਾਂਦਾ। ਸੋ ਇਹ ਜਿਹੜੀ ਸਪਰੇਅ ਆਪਾਂ ਜਿਵੇਂ ਦੱਸੀ, ਜੇਕਰ ਕਿਸਾਨ ਵੀਰੋ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਨਾਲ ਤੱਤ ਮਿਕਸ ਕਰਕੇ ਸਪਰੇਅ ਕਰਨੀ ਆ, ਜੇਕਰ ਤੁਹਾਨੂੰ ਤੇਰਾਂ ਜ਼ੀਰੋ ਪੰਤਾਲੀ ਮਿਲ ਜਾਂਦੀ ਆ ਤਾਂ ਤੁਸੀਂ ਇੱਕ ਕਿਲੋ ਤੇਰਾਂ ਜ਼ੀਰੋ ਪੰਤਾਲੀ ਪਲੱਸ ਪੰਜ ਸੌ ਗ੍ਰਾਮ ਮੈਗਨੀਸ਼ੀਅਮ, ਪੰਜ ਸੌ ਗ੍ਰਾਮ ਮੈਗਨੀਜ਼ ਅਤੇ ਪਲੱਸ ਜਿਹੜੀ ਤੁਸੀਂ ਅੱਸੀ ਗ੍ਰਾਮ ਤੱਕ ਜਾਂ ਵੱਧ ਤੋਂ ਵੱਧ ਸੌ ਗ੍ਰਾਮ ਤੱਕ ਜਿਹੜੀ ਬਰਾਊਨ ਤੱਤ ਇਹਦੇ ਵਿੱਚ ਐਡ ਕਰਕੇ ਜਿਹੜਾ ਵੱਖੋ ਵੱਖਰਾ ਘੋਲ ਬਣਾ ਕੇ ਜਿਹੜੀ ਸਪਰੇਅ ਕਰ ਸਕਦੇ ਡੇਢ ਸੌ ਲੀਟਰ ਪਾਣੀ ਦੇ ਵਿੱਚ, ਸਵਾ ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ 'ਚ। ਹੁਣ ਇੱਥੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਬਰਾਊਨ ਅਸੀਂ ਅੱਸੀ ਗ੍ਰਾਮ ਤੱਕ ਜਾਂ ਸੌ ਗ੍ਰਾਮ ਤੱਕ ਹੀ ਪਾ ਸਕਦੇ ਹਾਂ। ਕਿਸਾਨ ਵੀਰ, ਆਪਾਂ ਵੱਧ ਤੋਂ ਵੱਧ ਜੇ ਬਰਾਊਨ ਤੱਤ ਦੀ ਗੱਲ ਕਰੀਏ ਤਾਂ ਆਪਾਂ ਡੇਢ ਸੌ ਗ੍ਰਾਮ ਤੱਕ ਵੀ ਵਰਤ ਸਕਦੇ ਹਾਂ, ਦੋ ਸੌ ਗ੍ਰਾਮ ਤੱਕ ਵੀ, ਪਰ ਉੱਥੇ ਆਪਾਂ ਨੂੰ ਫਿਰ ਜ਼ਿਆਦਾ ਤੱਤ ਮਿਕਸ ਨਹੀਂ ਕਰਨੇ ਹੁੰਦੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਤੱਤਾਂ ਸਪਰੇਆਂ ਕਰਨੀਆਂ ਤਾਂ ਉੱਥੇ ਇਹਨਾਂ ਦੀ ਆਪਾਂ ਜਿਹੜੀ ਕੰਟਰੇਸ਼ਨ ਜਾਂ ਆਪਾਂ ਕਹਿ ਸਕਦੇ ਹਾਂ ਇਹਨਾਂ ਦੀ ਮਿਕਦਾਰ ਆ, ਇਹਨਾਂ ਦੀ ਡੋਜ਼ ਆ, ਉਹ ਆਪਾਂ ਨੂੰ ਬਿਲਕੁਲ ਸਹੀ ਰੱਖਣੀ ਪੈਂਦੀ ਆ। ਆਪਾਂ ਜ਼ਿਆਦਾ ਡੋਜ਼ ਦੇ ਵਿੱਚ ਜ਼ਿਆਦਾ ਤੱਤ ਮਿਕਸ ਕਰਕੇ ਸਪਰੇਅ ਨਹੀਂ ਕਰ ਸਕਦੇ, ਉੱਥੇ ਆਪਾਂ ਨੂੰ ਫਾਇਦੇ ਜਗ੍ਹਾ ਨੁਕਸਾਨ ਦੇਖਣ ਨੂੰ ਮਿਲਦਾ। ਤਾਂ ਹਮੇਸ਼ਾ ਜਦੋਂ ਜ਼ਿਆਦਾ ਤੱਤ ਕਰਨੇ ਮਿਕਸ, ਤਾਂ ਉੱਥੇ ਆਪਾਂ ਜਿਹੜੀ ਡੋਜ਼ ਓਨੀ ਕੁ ਰੱਖੋ ਜਿਹਦੇ ਨਾਲ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲੇ, ਨਾ ਕਿ ਨੁਕਸਾਨ ਦੇਖਣ ਨੂੰ ਮਿਲੇ, ਕਿਉਂਕਿ ਆਪਾਂ ਜਿਹੜੀ ਸਪਰੇਅ ਕਰ ਰਹੇ ਹਾਂ ਉਹ ਤਾਂ ਆਪਾਂ ਝਾੜ ਵਧਾਉਣ ਵਾਸਤੇ ਕਰ ਰਹੇ, ਨਾ ਕਿ ਆਪਾਂ ਝਾੜ ਘਟਾਉਣ ਵਾਸਤੇ ਕਰ ਰਹੇ ਹਾਂ। ਅਤੇ ਇਸ ਲਈ ਇਹ ਤੱਤਾਂ ਦੀ ਜਿਹੜੀ ਡੋਜ਼ ਹੁੰਦੀ ਉਹ ਬਿਲਕੁਲ ਸਹੀ ਰੱਖਣੀ ਹੁੰਦੀ ਆ। ਤਾਂ ਇੱਕ ਕਿਲੋ ਤੁਸੀਂ ਇੱਕ ਤੋਂ ਵੱਧ ਤੋਂ ਵੱਧ ਦੋ ਕਿਲੋ ਤੇਰਾਂ ਜ਼ੀਰੋ ਪੰਤਾਲੀ ਲੈ ਸਕਦੇ, ਪੰਜ ਸੌ ਗ੍ਰਾਮ ਮੈਗਨੀਸ਼ੀਅਮ, ਪੰਜ ਸੌ ਗ੍ਰਾਮ ਮੈਗਨੀਜ਼ ਅਤੇ ਅੱਸੀ ਗ੍ਰਾਮ ਤੱਕ ਤੁਸੀਂ ਜਿਹੜੀ ਬਰਾਊਨ ਤੱਤ ਐਡ ਕਰਕੇ ਸਪਰੇਅ ਕਰ ਸਕਦੇ। ਜੇਕਰ ਕਿਸਾਨ ਵੀਰੇ ਸਪਰੇਅ ਤੁਸੀਂ ਸੱਠ ਦਿਨ ਤੋਂ ਪਲੱਸ ਕਰ ਰਹੇ ਕਣਕ 'ਤੇ ਤਾਂ ਬਰਾਊਨ ਤੱਤ ਐਡ ਕਰ ਸਕਦੇ, ਜੇਕਰ ਤੁਸੀਂ ਜ਼ਰੂਰੀ ਕਰਨਾ। ਜੇਕਰ ਤੁਸੀਂ ਸੱਠ ਦਿਨ ਤੋਂ ਪਹਿਲਾਂ ਕਰ ਰਹੇ ਤਾਂ ਬਰਾਊਨ ਤੱਤ ਨਾ ਕਰੋ, ਕਰੋ ਜਾਂ ਨਾ ਕਰੋ, ਤੁਹਾਡੀ ਮਰਜ਼ੀ ਆ, ਉਹਦਾ ਕੋਈ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ। ਪਰ ਸੱਠ ਦਿਨ ਤੋਂ ਪਲੱਸ ਕਣਕ 'ਤੇ ਆਪਾਂ ਨੂੰ ਜਿਹੜਾ ਬਰਾਊਨ ਤੱਤ ਕਰਨਾ ਜ਼ਰੂਰੀ ਆ, ਤਾਂ ਕਿ ਆਉਣ ਵਾਲੇ ਦਿਨਾਂ ਜਿਹੜੇ ਆਪਣੇ ਸਿੱਟੇ ਆ, ਸਿੱਟਿਆਂ ਜਿਹੜੀਆਂ ਕੁੰਡੀਆਂ ਬਣਦੀਆਂ, ਕਿਸਾਨ ਕੁੰਡੀਆਂ ਜਿਹੜੇ ਦਾਣੇ ਬਣਦੇ ਆ, ਇਹ ਕੁੰਡੀਆਂ ਦੀ ਗਿਣਤੀ ਅਤੇ ਦਾਣਿਆਂ ਦੀ ਗਿਣਤੀ ਨੂੰ ਵਧਾਉਣ ਦੇ ਵਿੱਚ ਕਾਫੀ ਜ਼ਿਆਦਾ ਮਦਦ ਕਰਦਾ ਬਰਾਊਨ ਤੱਤ। ਇਸ ਲਈ ਆਪਾਂ ਨੂੰ ਬਰਾਊਨ ਤੱਤ ਐਡ ਕਰਨਾ ਜ਼ਰੂਰੀ ਹੁੰਦਾ।
ਸੋ ਇਹਦੀਆਂ ਬੋਰੋਨ ਤੱਤ ਦੇ ਆਪਾਂ ਜਦੋਂ ਸਪਰੇਆਂ ਕਰਨੀਆਂ ਤਾਂ ਆਪਾਂ ਇੱਕ ਜਾਂ ਦੋ ਸਪਰੇਆਂ 'ਚ ਇਹਨੂੰ ਬੋਰੋਨ ਤੱਤ ਨੂੰ ਐਡ ਕਰ ਸਕਦੇ ਹਾਂ, ਚਾਹੇ ਆਪਾਂ ਨਸਾਰੇ ਸਮੇਂ ਜਦੋਂ ਕਰਨੀ ਤੇਰਾਂ ਜ਼ੀਰੋ ਪੰਤਾਲੀ ਜਾਂ ਫਿਰ ਜ਼ੀਰੋ ਬਵੰਜਾ ਚੌਂਤੀ ਕਰਦੇ ਹਾਂ, ਕਿਸੇ ਵੀ ਤਰੀਕੇ ਆਪਾਂ ਜਿਹੜੀ ਇਹਨੂੰ ਐਡ ਕਰ ਸਕਦੇ ਹਾਂ। ਸੋ ਜੇਕਰ ਕਿਸਾਨੋ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਤਾਂ ਨਹੀਂ ਮਿਲਦੀ ਜਾਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਨਹੀਂ ਕਰਨੀ, ਤਾਂ ਤੁਸੀਂ ਦੋ ਕਿਲੋ ਯੂਰੀਆ ਪਲੱਸ ਪੰਜ ਸੌ ਗ੍ਰਾਮ ਮੈਗਨੀਸ਼ੀਅਮ, ਪੰਜ ਸੌ ਗ੍ਰਾਮ ਮੈਗਨੀਜ਼ ਅਤੇ ਉਹਦੇ ਨਾਲ ਬੋਰੋਨ ਤੱਤ ਤੁਸੀਂ ਐਡ ਕਰਕੇ ਜਿਹੜਾ ਅੱਸੀ ਗ੍ਰਾਮ ਤੱਕ ਜਿਹੜਾ ਸਪਰੇਅ ਕਰ ਸਕਦੇ ਜੇ। ਇਹ ਸਪਰੇਅ ਨਾਲ ਕਿਸਾਨੋ ਜਿਹੜੀ ਕਣਕ ਤੁਹਾਡੀ ਆ ਪੂਰਾ ਕਾਲਾਪਨ ਫੜ ਜੂਗੀ, ਪੂਰਾ ਕਲੋਰੋਫਿਲ ਦੀ ਮਾਤਰਾ 'ਚ ਬਣ ਜੂਗੀ, ਐ ਪੂਰੀ ਤੁਹਾਨੂੰ ਹਰੀ ਭਰੀ ਨਜ਼ਰ ਆਊਗੀ। ਇਹ ਤੁਹਾਨੂੰ ਸਪਰੇਅ ਇੱਕ ਜਾਂ ਦੋ ਕਰਨੀਆਂ ਪੈ ਸਕਦੀਆਂ ਤੁਹਾਡੀ ਖੇਤ ਦੀ ਕੰਡੀਸ਼ਨ ਦੇ ਹਿਸਾਬ ਨਾਲ। ਜੇਕਰ ਤੁਹਾਡੀ ਕਣਕ ਦੀ ਗਰੋਥ ਠੀਕ ਠਾਕ ਵਧੀਆ ਹੈ ਤਾਂ ਤੁਹਾਨੂੰ ਇੱਕ ਇੱਕ ਸਪਰੇਅ ਨਾਲ ਰਿਜ਼ਲਟ ਮਿਲ ਜੂਗਾ। ਜੇਕਰ ਤੁਹਾਡੇ ਗਰੋਥ ਅਜੇ ਘੱਟ ਆ, ਤੱਤਾਂ ਦੀ ਪੂਰਤੀ ਨਹੀਂ ਉਨੀ ਹੋਈ, ਤਾਂ ਤੁਹਾਨੂੰ ਦੋ ਸਪਰੇਆਂ ਵੀ ਕਰਨੀਆਂ ਪੈ ਸਕਦੀਆਂ। ਇਹ ਕਿਸਾਨੋ ਇੱਥੇ ਇੱਕ ਸਟੇਜ 'ਤੇ ਆਣ ਕੇ ਇਹ ਜਿਹੜੀ ਸਪਰੇਅ ਆ ਦੋ ਸਟੇਜਾਂ 'ਤੇ ਕੰਮ ਕਰਦੀ ਆ, ਆਪਣੇ ਫਟਾਰੇ ਟਾਈਮ 'ਤੇ ਵੀ ਵਧੀਆ ਕੰਮ ਕਰਦੀ ਆ। ਜੇਕਰ ਤੁਹਾਡੀ ਕਣਕ ਛੋਟੀ ਹੈ ਤਾਂ ਤੁਸੀਂ ਉੱਥੇ ਵੀ ਸਪਰੇਅ ਕਰ ਸਕਦੇ, ਜੇਕਰ ਤੁਹਾਡੀ ਕਣਕ ਸੱਠ ਦਿਨ ਸੱਤਰ ਦਿਨ ਦੀ ਤਾਂ ਤੁਸੀਂ ਉੱਥੇ ਵੀ ਸਪਰੇਅ ਕਰ ਸਕਦੇ ਜੀ। ਕਿਸੇ ਵੀ ਤਰੀਕੇ ਆਪਾਂ ਸਪਰੇਅ ਕਰਕੇ ਇਸ ਤੋਂ ਲਾਭ ਲੈ ਸਕਦੇ ਹਾਂ। ਹੁਣ ਕਈ ਵਾਰ ਆਪਣੇ ਕਿਸਾਨ ਵੀਰ ਸੋਚਦੇ ਵੀ ਆਪਾਂ ਨੇ ਇੱਕ ਸਪਰੇਅ ਕੀਤੀ, ਉਹਦਾ ਫਾਇਦਾ ਦੇਖਣ ਨੂੰ ਨਹੀਂ ਮਿਲਿਆ। ਤਾਂ ਕਿਸਾਨ ਵੀਰ ਜਦੋਂ ਆਪਣੇ ਤੱਤਾਂ ਦੀ ਘਾਟ ਜ਼ਿਆਦਾ ਹੁੰਦੀ ਫਸਲ ਦੇ ਵਿੱਚ, ਉੱਥੇ ਆਪਾਂ ਨੂੰ ਇੱਕ ਸਪਰੇਅ ਨਾਲ ਰਿਜ਼ਲਟ ਬਹੁਤਾ ਜ਼ਿਆਦਾ ਨਹੀਂ ਦੇਖਣ ਨੂੰ ਮਿਲਦਾ, ਉੱਥੇ ਆਪਾਂ ਨੂੰ ਦੋ ਜਾਂ ਤਿੰਨ ਸਪਰੇਆਂ ਕਰਨੀਆਂ ਪੈ ਸਕਦੀਆਂ। ਤਾਂ ਜੇਕਰ ਤੁਸੀਂ ਦੋ ਸਪਰੇਆਂ ਕਰਨੀਆਂ ਤਾਂ ਪੰਜ ਪੰਜ ਦਿਨ ਦੇ 'ਤੇ, ਕਿਉਂਕਿ ਕਿਸਾਨ ਵੀਰਾਂ ਨੂੰ ਫਰ ਪਤਾ ਨਹੀਂ ਲੱਗਦਾ ਵੀ ਅਸੀਂ ਕਿੰਨੇ ਦਿਨਾਂ ਬਾਅਦ ਸਪਰੇਅ ਕਰੀਏ। ਤਾਂ ਕੋਈ ਵੀ ਤੱਤਾਂ ਵਾਲੀ ਸਪਰੇਅ ਕਰਨੀ ਆਪਾਂ ਪੰਜ ਦਿਨ ਤੋਂ ਬਾਅਦ ਰਿਪੀਟ ਕਰ ਸਕਦੇ ਹਾਂ। ਤੁਸੀਂ ਕੋਈ ਵੀ ਤੱਤਾਂ ਵਾਲੀ ਸਪਰੇਅ ਕਰਦੇ ਜੇ ਨਾ, ਤਾਂ ਪੰਜ ਦਿਨ ਤੋਂ ਬਾਅਦ ਤੁਸੀਂ ਰਿਪੀਟ ਕਰ ਸਕਦੇ ਹੋ, ਉਹਦਾ ਕੋਈ ਚੱਕਰ ਨਹੀਂ, ਕੋਈ ਨੁਕਸਾਨ ਨਹੀਂ, ਆਪਾਂ ਨੂੰ ਫਾਇਦਾ ਹੀ ਦੇਖਣ ਨੂੰ ਮਿਲੂਗਾ। ਤਾਂ ਹਮੇਸ਼ਾ ਜ਼ਿਆਦਾ ਲੰਮਾ ਵਕਬਾ ਨਹੀਂ ਪਾਉਣਾ ਅਤੇ ਹਮੇਸ਼ਾ ਇਹੀ ਕੋਸ਼ਿਸ਼ ਕਰਿਆ ਕਰੋ ਜਦੋਂ ਤੱਤਾਂ ਵਾਲੀਆਂ ਸਪਰੇਆਂ ਜੇਕਰ ਆਪਾਂ ਜ਼ਿਆਦਾ ਕਰਨੀਆਂ, ਆਪਾਂ ਨੂੰ ਜ਼ਿਆਦਾ ਜ਼ਰੂਰਤ ਮਹਿਸੂਸ ਹੋ ਰਹੀ ਆ, ਇੱਕ ਸਪਰੇਅ ਨਾਲ ਆਪਾਂ ਨੂੰ ਰਿਜ਼ਲਟ ਨਹੀਂ ਮਿਲ ਰਹੇ, ਤਾਂ ਆਪਾਂ ਨੂੰ ਲੱਗਦਾ ਕਿ ਹੁਣ ਪੰਜ ਚਾਰ ਦਿਨ ਹੋ ਗਏ ਸਪਰੇਅ ਕੀਤੀ ਨੂੰ, ਤਾਂ ਆਪਾਂ ਦੁਬਾਰਾ ਰਿਪੀਟ ਕਰ ਸਕਦੇ ਹਾਂ ਸਪਰੇਅ, ਉਹਦੇ ਨਾਲ ਕੋਈ ਚੱਕਰ ਨਹੀਂ। ਇਸ ਤਰੀਕੇ ਨਾਲ ਤੁਸੀਂ ਸਪਰੇਅ ਕਰਕੇ ਆਪਣੀ ਕਣਕ ਤੋਂ ਜਿਹੜਾ ਵੱਧ ਤੋਂ ਵੱਧ ਜਿਹੜਾ ਚੰਗਾ ਝਾੜ ਲੈ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।